ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਤੁਸੀਂ ਸਾਰੇ? ਵਧੀਆ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਗਾਇਸ, ਅੱਜ ਦੀ ਰੂਟੀਨ ਮੈਂ ਤੁਹਾਨੂੰ ਦੱਸਦੀ ਹਾਂ। ਸੋ ਨੀਚੇ ਮੈਂ ਕੰਮ ਆਪਣਾ ਸਾਰਾ ਫਿਨਿਸ਼ ਕਰ ਲਿਆ ਸੀ, ਖਤਮ ਕਰ ਲਿਆ ਸੀ। ਹੁਣ ਆਈ ਹਾਂ ਮੈਂ ਸਟਿਚਿੰਗ ਰੂਮ 'ਚ ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕੀ ਸਟਿਚ ਕਰਨਾ ਆ ਤੇ ਤੁਹਾਨੂੰ ਇੱਕ ਨੈਕ ਆ, ਮੈਂ ਉਹ ਵੀ ਡਿਟੇਲ 'ਚ ਦੱਸਾਂਗੀ। ਸੋ ਚਲੋ, ਆਹ ਸੂਟ ਆਪਾਂ ਕਟਿੰਗ ਕੀਤਾ ਸੀ। ਸੋ ਅੱਜ ਮੈਂ ਤੁਹਾਨੂੰ ਇਹਦਾ ਨੈਕ ਦੱਸਾਂਗੀ ਕਿ ਆਹ ਲਾਈਨਿੰਗ ਵਾਲਾ ਨੈਕ, ਅਗਰ ਨੈਕ ਸੂਟ ਦਾ ਰੈਡੀ ਹੋਵੇ ਤਾਂ ਲਾਈਨਿੰਗ ਨੂੰ ਕਿਸ ਤਰੀਕੇ ਨਾਲ ਜੋੜਨਾ ਹੈ, ਉਹ ਮੈਂ ਤੁਹਾਨੂੰ ਸਾਰਾ ਡਿਟੇਲ 'ਚ ਦੱਸਾਂਗੀ, ਸਟੈਪ ਬਾय ਸਟੈਪ ਦੱਸਾਂਗੀ। ਸੋ ਆਹ ਸੀ ਇਹਦੀ ਸੂਟ ਦੀ ਬੈਕ ਸਾਈਡ ਆ, ਟਰਾਊਜ਼ਰ ਆ, ਸਲੀਵਸ ਆ, ਸਭ ਕੁਝ ਕਟਿੰਗ ਕਰਕੇ ਰੱਖਿਆ ਆ। ਤੇ ਆਹ ਆਪਣੀ ਅੱਜ ਦੀ ਲੁੱਕ ਆ। ਸੋ ਉਹ ਤਾਂ ਮੈਂ ਤੁਹਾਨੂੰ ਵੈਸੇ ਹੀ ਦਿਖਾ ਰਹੀ ਆ। ਆਹ ਆਪਾਂ ਥੋੜਾ ਹਾਫ ਰੈਡੀ ਕਰ ਲਿਆ ਆ ਤੇ ਹੁਣ ਮੈਂ ਕਸਟਮਰ ਨੂੰ ਟਰਾਈ ਕਰਾ ਕੇ ਫਿਰ ਫੁੱਲ ਰੈਡੀ ਕਰਕੇ ਫਿਰ ਤੁਹਾਨੂੰ ਇਹਦੀ ਫੁੱਲ ਲੁੱਕ ਵੀ ਦਿਖਾਵਾਂਗੀ। ਤੇ ਚਲੋ ਸਟਾਰਟ ਕਰੀਏ, ਹਨਾ। ਹਾਂਜੀ, ਤੇ ਜਿੱਦਾਂ ਅਸੀਂ ਆ ਨੈਕ ਵਿਛਾਇਆ ਹੈ ਨਾ, ਤੇ ਆਹ ਨੈਕ ਨੂੰ ਹੁਣ ਅਸੀਂ ਥੋੜਾ ਥੋੜਾ ਕਟਿੰਗ ਕਰਾਂਗੇ। ਥੋੜਾ ਥੋੜਾ ਮਾਰਜਨ ਰੱਖ ਕੇ ਆਪਾਂ ਸਾਰੇ ਪਾਸੋਂ ਜਿੱਦਾਂ ਨੈਕ ਬਣਿਆ ਸਾਡਾ ਰਾਉਂਡ, ਉਦਾਂ ਹੀ ਆਪਾਂ ਰਾਉਂਡ ਇਹਦੀ ਕਟਿੰਗ ਕਰਾਂਗੇ। ਬਿਲਕੁਲ ਵਿਛਾ ਕੇ ਅੱਛੇ ਤਰੀਕੇ ਨਾਲ ਸਿੱਧਾ ਸਿੱਧਾ। ਹਾਂਜੀ, ਤੇ ਆ ਸਾਡਾ ਕੱਟ ਹੋ ਗਿਆ। ਹੁਣ ਅਸੀਂ ਇਹਨੂੰ ਇਸ ਤਰੀਕੇ ਨਾਲ ਇਹਦੇ ਨਾਲ ਅਟੈਚ ਕਰਾਂਗੇ ਕਿ ਇਹ ਕੱਪੜਾ ਵੀ ਨਾ ਸਾਡਾ ਦਿਖੇ ਐਂਡ ਇਹ ਤੇ ਵੀ ਪੂਰੀ ਫਿਨਿਸ਼ਿੰਗ ਲੱਗੇ, ਹਨਾ। ਤੇ ਚਲੋ ਸਟਾਰਟ ਕਰਦੇ ਹਾਂ। ਆ ਜਿਹੜਾ ਕੱਪੜਾ ਹੈ ਨਾ ਲਾਈਨਿੰਗ ਵਾਲਾ, ਇਹਨੂੰ ਅਸੀਂ ਇਸ ਕੱਪੜੇ ਦੇ ਥੱਲੇ ਇਸ ਤਰੀਕੇ ਨਾਲ ਫੋਲਡ ਕਰਨਾ, ਇਸ ਤਰੀਕੇ ਨਾਲ, ਤੇ ਏਦਾਂ ਅਸੀਂ ਰੱਖ ਕੇ ਇੱਥੇ ਸਟਿਚ ਕਰ ਦੇਣੀ ਸਾਰੀ ਸਾਈਡਾਂ ਤੇ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਹੌਲੀ ਹੌਲੀ ਕਰਨਾ ਆਪਾਂ, ਬਿਲਕੁਲ ਫਿਨਿਸ਼ਿੰਗ ਨਾਲ ਅੱਛੇ ਤਰੀਕੇ ਨਾਲ, ਕਿ ਜਿੱਥੇ ਸਾਡੇ ਨੈਕ ਦੀ ਪਹਿਲਾਂ ਹੀ ਸਟਿਚ ਲੱਗੀ ਅਸੀਂ ਉੱਥੇ ਸਟਾਰਟ ਕਰਾਂਗੇ। ਐਂਡ ਲੱਗਾ ਹੋਇਆ ਵੀ ਸਾਡੇ ਵਧੀਆ ਲੱਗੇ। ਏਦਾਂ ਹੀ ਅਸੀਂ ਇਹਨੂੰ ਫੋਲਡ ਕਰਦੇ ਜਾਣਾ ਐਂਡ ਏਦਾਂ ਹੀ ਅਸੀਂ ਇੱਥੇ ਸਟਿਚ ਲਗਾਉਂਦੇ ਜਾਣਾ।
ਇੱਦਾਂ ਕਰਨਾ, ਇੱਦਾਂ ਅਸੀਂ ਫੋਲਡ ਕਰਦੇ ਜਾਣਾ ਐਂਡ ਇੱਦਾਂ ਅਸੀਂ ਸਟਿਚ ਲਗਾਉਂਦੇ ਜਾਣਾ। ਦੇਖਣਾ ਕਿ ਸੂਟ ਦੀ ਲਾਈਨਿੰਗ 'ਚ ਬਿਲਕੁਲ ਖਿੱਚਣਾ ਪਵੇ, ਕਿਉਂਕਿ ਨੈਕ ਸਾਡਾ ਥੋੜਾ ਖਿੱਚਿਆ ਖਿੱਚਿਆ ਲੱਗੇਗਾ ਤੇ ਉਹ ਵਧੀਆ ਵੀ ਲੱਗੇਗਾ।
ਇੱਕ ਹੋਰ ਤਰੀਕਾ ਵੀ, ਉਹ ਵੀ ਬਹੁਤ ਈਜ਼ੀ ਆ ਲਾਈਨਿੰਗ ਵਾਲਾ, ਜਿੱਦਾਂ ਗੁੰਮ ਸੂਟ ਸਟਿਚ ਕਰਦੇ ਨਾ ਆਪਾਂ, ਗੁੰਮ ਲਾਈਨਿੰਗ ਲਗਾਉਣੀ ਆ, ਉਸ ਤਰੀਕੇ ਨਾਲ ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਹਾਂਜੀ, ਆ ਦੇਖੋ।
ਤੇ ਆਹ ਨੈਕ ਸਾਡਾ ਹੋ ਗਿਆ ਹੈ ਰੈਡੀ, ਰੈਡੀਮੇਡ ਨੈਕ ਸੀ। ਸੋ ਜਿੰਨਾ ਕੁ ਬ੍ਰੌਡ ਜਿੱਦਾਂ ਹੀ ਉਹਨਾਂ ਨੇ ਰੱਖਿਆ ਸੀ, ਆਪਾਂ ਉਦਾਂ ਹੀ ਕਰਨਾ। ਫਿਲਹਾਲ ਮੈਂ ਤੁਹਾਨੂੰ ਲਾਈਨਿੰਗ ਲਾਣੀ ਦੱਸੀ ਹੈ ਕਿ ਰੈਡੀ ਨੈਕ ਨੂੰ ਕਿੱਦਾਂ ਲਾਈਨਿੰਗ ਲਾਣੀ ਆ। ਸੋ ਤੁਸੀਂ ਦੇਖ ਸਕਦੇ ਆ ਕਿ ਆਹ ਦੇਖੋ, ਲਾਈਨਿੰਗ ਵੀ ਬੜੀ ਫਿਨਿਸ਼ਿੰਗ ਨਾਲ ਲੱਗੀ ਆ, ਪੂਰੇ ਨੈਕ ਤੇ ਇੱਦਾਂ ਹੀ ਲੱਗੀ ਆ। ਸੋ ਗਾਇਸ, ਅਗਰ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ 'ਚ, ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। Thank you so much ਮੇਰੀ ਵੀਡੀਓ ਵਾਚ ਕਰਨ ਵਾਸਤੇ।